ਸੋਨਾਲੀਕਾ ਆਇਆ ਵਰਲਡ ਟਰੈਕ 60, ਬਹੁਤ ਸਾਫ਼ ਆ ਟਰੈਕਟਰ, ਸਾਰਾ ਤੁਹਾਨੂੰ ਦਿਖਾ ਦਿੰਦਾ, ਕਿਤੋਂ ਟੁੱਟ ਭੱਜ ਨਹੀਂ ਹੈ, ਸਾਰਾ ਓਰੀਜਨਲ ਪੇਂਟ। ਅਰਜਨ 605 ਆ, ਇਹ ਵੀ ਨਵੇਂ ਟਾਇਰਾਂ 'ਚ ਟਰੈਕਟਰ, ਸਾਰਾ ਤੁਹਾਨੂੰ ਦਿਖਾਉਣਾ। ਪਿਛਲੇ ਟਾਇਰ ਕੋਰੇ ਹੀ ਨਵੇਂ ਕਹਿ ਸਕਦੇ ਹੋ ਤੁਸੀਂ। ਥੱਲਿਓਂ ਬਾਡੀ ਦਾ ਸਾਰਾ ਟਰੈਕਟਰ ਓਰੀਜਨਲ ਆ। ਆ ਮੈਸੀ ਮਹਾ ਮਹਾਨ ਆ, ਸਾਰਾ ਬਾਡੀ ਦਾ ਟਰੈਕਟਰ ਓਰੀਜਨਲ ਆ। ਆਹ ਟਰੈਕਟਰ 855 ਪਾਵਰ ਸਟੀਅਰਿੰਗ ਆ ਟਰੈਕਟਰ, 540 ਚੱਕਾ, ਡਬਲ ਕਲੱਚ, ਟੌਪ ਮਾਡਲ ਹੈ ਵੀ। ਪਿੱਛੇ ਗੁੱਡਈਅਰ ਦੇ ਟਾਇਰ ਆ, 12 ਜਾਂ ਮੇਰੇ ਖਿਆਲ 13 ਮਾਡਲ, ਗਰਾਊਂਡ PTO, reverse PTO tractor. ਤਾਂ ਛੋਟੀ ਰੇਂਜ ਦੇ ਟਰੈਕਟਰ ਕਈ ਭਰਾਵਾਂ ਨੇ ਦੇਖਣੇ ਆ। ਹਾਲੈਂਡ 4010 ਖੜਾ, ਬਾਡੀ ਲਾਈਨ ਦਾ ਸਾਰਾ ਓਰੀਜਨਲ, ਹਾਲੇ ਤੱਕ ਸ਼ੋਅ ਤੇ ਕੋਈ ਪੇਂਟ ਨਹੀਂ ਵੱਜਿਆ ਦੁਬਾਰੇ, ਓਰੀਜਨਲ ਪੇਂਟ ਆ। ਸਾਰੀਆਂ ਮੰਗਾਂ ਪੂਰੀਆਂ ਕਰਦਾ ਟਰੈਕਟਰ, ਇੰਜਣ ਗੇਅਰ ਦਾ ਬਹੁਤ ਜ਼ਿਆਦਾ ਸੈੱਟ ਆ ਟਰੈਕਟਰ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਹੋ bhalwan tractor patiala ਤੇ ਮੇਰਾ ਨਾਮ ਆ ਸੰਦੀਪ ਸਿੰਘ। ਅੱਜ ਦਾ ਜਿਹੜਾ ਬਲੌਗ ਬਣਾਇਆ, ਸਾਰੇ ਬਾਹਰ ਦੇ ਨੰਬਰ ਟਰੈਕਟਰਾਂ ਦਾ ਬਲੌਗ ਬਣਾਇਆ ਕਿ ਆਉਣ ਵਾਲਾ ਸਮਾਂ ਜਿਹੜਾ ਹੁਣ ਤੂੜੀ ਵਾਸਤੇ ਜਾਂ ਹੋਰ ਹੈਲਪਰ ਟਰੈਕਟਰ ਲੋੜ ਆ ਆਪਾਂ ਨੂੰ। ਸੀਜ਼ਨ ਆਇਆ ਪਿਆ ਉੱਪਰ, ਝੋਨੇ ਦਾ ਸੀਜ਼ਨ ਆ, ਸਾਰੇ ਭਰਾ ਟਰੈਕਟਰਾਂ ਵਾਸਤੇ ਪਟਿਆਲਾ ਮੰਡੀ 'ਚ ਆਉਂਦੇ ਆ। ਪਟਿਆਲਾ ਮੰਡੀ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਪੇਜ ਫੋਲੋ ਕਰ ਲਓ ਤੇ ਆਜੋ ਤੁਹਾਨੂੰ ਸਾਰੇ ਟਰੈਕਟਰਾਂ ਦੀ ਜਾਣਕਾਰੀ ਦਿੰਨੇ ਆ, ਕਿਹੜੇ ਕਿਹੜੇ ਮੰਡੀ 'ਚ ਵਿਕਣ ਦੇ ਆ ਟਰੈਕਟਰ। ਤੇ ਪੂਰਾ ਸੀਜ਼ਨ ਹੁਣ ਭਖਿਆ ਪਿਆ ਕੰਮ, ਜਿਨ੍ਹਾਂ ਭਰਾਵਾਂ ਨੇ ਵੀ ਟਰੈਕਟਰ ਪਰਚੇਜ਼ ਕਰਨੇ ਆ, ਪੂਰਾ ਵਧੀਆ ਟਾਈਮ ਆ। ਤੁਸੀਂ ਆਪਣਾ ਹੁਣ ਆ ਕੇ ਆਪਣਾ ਟਰਾਈ ਕਰਕੇ ਜਿਹੜਾ ਵੀ ਟਰੈਕਟਰ ਲੈਣਾ, ਹੁਣ ਸਮਾਂ ਵਾ ਤੁਹਾਡਾ, ਅੱਗੇ ਆਉਣ ਵਾਲਾ ਸਮੇਂ ਦੇ ਵਿੱਚ ਟਰੈਕਟਰਾਂ ਦੇ ਰੇਟ ਵਧਣੇ ਆ। ਜਿਨ੍ਹਾਂ ਨੇ ਵੀ ਭਰਾਵਾਂ ਨੇ ਟਰੈਕਟਰ ਲੈਣੇ ਆ ਤਾਂ ਆਪਣਾ ਹੁਣ ਪਟਿਆਲਾ ਮੰਡੀ ਤੁਸੀਂ ਟਰਾਈ ਕਰੋ ਆ ਕੇ। ਤੇ ਇੱਥੇ ਵੀ ਜਿਹੜੇ ਟਰੈਕਟਰ ਆਏ ਆ ਤੁਹਾਨੂੰ ਉਹਨਾਂ ਬਾਰੇ ਵੀ ਜਾਣਕਾਰੀ ਦਿੰਦਾ, ਜਿਹੜੇ ਜਿਹੜੇ ਟਰੈਕਟਰ ਖੜੇ ਆ ਤੇ ਕਿਹੜੇ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਆ, ਸਾਰਾ ਤੁਹਾਨੂੰ ਅੱਜ ਵੀਡੀਓ 'ਚ ਆਪਾਂ ਸਾਰਾ ਬਲੌਗ ਆਪਾਂ ਤੁਹਾਨੂੰ ਅੱਜ ਟਰੈਕਟਰਾਂ ਬਾਰੇ ਕਰਦੇ ਆ। ਤੇ ਬਾਕੀ ਹੋਰ ਵੀਡੀਓ ਦੇਖਣ ਵਾਸਤੇ, ਜਾਣਕਾਰੀਆਂ ਵਾਲੀ ਵੀਡੀਓ ਦੇਖਣ ਵਾਸਤੇ ਆਪਣਾ ਚੈਨਲ ਔਰ ਪੇਜ ਸਬਸਕ੍ਰਾਈਬ ਕਰ ਲਓ ਦੋਸਤੋ। ਤੇ ਆਜੋ ਅੱਗੇ ਮੈਂ ਤੁਹਾਨੂੰ ਸਾਰੇ ਟਰੈਕਟਰ ਦਿਖਾਉਣਾ। ਸੋਨਾਲੀਕਾ ਆਇਆ ਵਰਲਡ ਟਰੈਕ 60 ਤੇ ਆਹ ਟਰੈਕਟਰ ਦੇਖ ਲਓ, ਜਿਨ੍ਹਾਂ ਨੇ ਤਾਂ ਆਪਣਾ ਸਪੀਡ ਦੇ ਵਿੱਚ ਟਰੈਕਟਰ ਹਾਈ ਆਪਣਾ 3 ਸਪੀਡ ਦੇ ਵਿੱਚ ਟਰੈਕਟਰ ਲੈਣਾ। ਵਰਲਡ ਟਰੈਕ ਆ 60 ਆ ਟਰੈਕਟਰ, ਟਰੈਕਟਰ ਬਹੁਤ ਸਾਫ਼ ਆ ਟਰੈਕਟਰ, ਸਾਰਾ ਤੁਹਾਨੂੰ ਦਿਖਾ ਦਿੰਦਾ। ਪਿੱਛੋਂ ਵੀ ਟਰੈਕਟਰ ਲਿੰਕਾਂ ਜੈਕ ਵਗੈਰਾ ਟਰੈਕਟਰ ਦੀਆਂ ਸਾਰੀਆਂ ਤੁਹਾਨੂੰ ਦਿਖਾਉਣਾ। ਜਿੰਨਾ ਭਰਾਵਾਂ ਦੇ ਵੀ ਅੱਜ ਕੱਲ ਫੋਨ ਜਾਂ ਕਮੈਂਟ ਆਉਂਦੇ ਆ ਬਾਈ ਟਰੈਕਟਰਾਂ ਦੀਆਂ ਵੀਡੀਓ ਪਾਇਆ ਕਰੋ, ਤੇ ਉਹਨਾਂ ਵਾਸਤੇ ਅੱਜ ਮੈਂ ਟਾਈਮ ਕੱਢ ਕੇ ਮੈਂ ਕਿਹਾ ਸਾਰੇ ਭਰਾਵਾਂ ਨੂੰ ਵੀਡੀਓ ਵੀ ਲੇਟ ਹੋ ਗਈ ਤੇ ਆਪਾਂ ਲਿੰਕਾਂ ਜੈਕ ਵਗੈਰਾ ਸਾਰੇ ਟਰੈਕਟਰ ਦੇ ਸਾਫ਼ ਆ, ਤੁਸੀਂ ਦੇਖ ਸਕਦੇ ਹੋ ਜੈਕ ਵਗੈਰਾ ਸਾਰੇ ਤੇ ਇਹਨੂੰ ਵਧੀਆ ਲੱਗੇ ਹੋਏ ਆ। ਸਾਈਡ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ, ਟੌਪ ਮਾਡਲ ਆ ਟਰੈਕਟਰ। ਪਿਛਲੇ ਟਾਇਰ 16 28 ਦੇ MRF ਦੇ ਆ, ਅੱਗੇ 750 16 ਪਾਵਰ ਸਟੀਅਰਿੰਗ ਤੇ ਟੌਪ ਮਾਡਲ ਆ। ਹੁਣ ਤੁਸੀਂ ਦੇਖ ਲਓ ਟਰੈਕਟਰ, ਸਪੈਂਡਲ ਸਪੂੰਡਲ ਟਰੈਕਟਰ ਦੇ ਸਾਰਾ ਹਾਲੇ ਤੱਕ ਕਿਤੋਂ ਟੁੱਟ ਭੱਜ ਨਹੀਂ ਹੈ, ਸਾਰਾ ਓਰੀਜਨਲ ਪੇਂਟ ਆ, ਕੋਈ ਟੱਚਿੰਗ ਵਗੈਰਾ ਨਹੀਂ ਹੋਇਆ ਹੈ ਟਰੈਕਟਰ, ਜਿਵੇਂ ਵੀ ਹੈਗਾ ਓਰੀਜਨਲ। ਉਹ ਸੀਟ ਦੇ ਗੱਦੇ ਪਾਟੇ ਹੋਏ ਆ, ਉਵੇਂ ਹੀ ਜਮਾ ਜਿਵੇਂ ਹਲੇ ਆਇਆ। EPI drive ਆ, ਤੁਸੀਂ ਦੇਖ ਲਓ। ਤੇ ਬਾਕੀ ਅਰਜਨ ਤੁਹਾਨੂੰ ਦਿਖਾ ਦੇਣਾ 605, ਅਰਜਨ 605 ਆ। ਤੇ ਇਹ ਵੀ ਨਵੇਂ ਟਾਇਰਾਂ 'ਚ ਆ ਟਰੈਕਟਰ, ਸਾਰਾ ਤੁਹਾਨੂੰ ਦਿਖਾਉਣਾ। ਅਰਜਨ 605 ਆ, ਇਹ ਵੀ ਤੁਸੀਂ ਦੇਖ ਲਓ ਟਰੈਕਟਰ ਸਾਰਾ ਬਹੁਤ ਓਰੀਜਨਲ ਟਰੈਕਟਰ ਹੈ ਇਹ ਵੀ। ਇਹ ਮੇਰੇ ਖਿਆਲ 11 ਮਾਡਲ ਆ। ਮਾਡਲ ਮੈਨੂੰ ਬਾਈ ਕੰਮਾਂ ਕਾਰਾਂ ਕਰਕੇ ਯਾਦ ਨਹੀਂ ਰਹਿੰਦੇ। ਇੱਕ ਮੁੰਡਾ ਹੋਰ ਆ, ਜਿਹਨੂੰ ਵੀ ਬਾਈ ਨੂੰ ਕਿਸੇ ਨੂੰ ਲੋੜ ਹੋਊ, ਨੰਬਰ ਮੈਂ ਤੁਹਾਨੂੰ ਵੀਡੀਓ ਵਿੱਚ ਬੋਲ ਦਿੰਦਾ, 7696010006 ਨੰਬਰ ਤੇ ਕਿਸੇ ਟਰੈਕਟਰ ਦੀ ਵੀ ਇਹਨਾਂ ਦੀ ਜਾਣਕਾਰੀ ਲੈਣੀ ਆ ਤੁਸੀਂ, ਇਸ ਨੰਬਰ ਤੇ ਤੁਸੀਂ ਲੈ ਸਕਦੇ ਹੋ। ਇਹਨੂੰ ਵੀ ਸਾਈਡ ਡਿਸਟ੍ਰੀਬਿਊਟਰ ਜਿਹੜਾ ਆਇਆ ਆ, ਸਾਈਡ ਕਲੱਚ ਆ ਤੇ ਪਿਛਲੇ ਟਾਇਰ ਕੋਰੇ ਹੀ ਨਵੇਂ ਕਹਿ ਸਕਦੇ ਹੋ ਤੁਸੀਂ। ਇਹਦੇ ਵੀ MRF ਦੇ ਟਾਇਰ ਆ ਪਿਛਲੇ ਤੇ ਅਗਲੇ 750 16, ਪਾਵਰ ਸਟੀਅਰਿੰਗ। ਥੱਲਿਓਂ ਬਾਡੀ ਦਾ ਸਾਰਾ ਟਰੈਕਟਰ ਓਰੀਜਨਲ ਆ। ਇਹਦਾ ਸ਼ੋਅ ਦਾ ਇੱਕ ਮਾੜਾ ਜਿਹਾ ਉੱਪਰੋਂ ਟੱਚਿੰਗ ਹੋਇਆ ਬੋਨਟ, ਬਾਕੀ ਟਰੈਕਟਰ ਸਾਰਾ ਬਾਡੀ ਬੂਡੀ ਲਾਈਨ ਦਾ ਇਹ ਸਾਰਾ ਟਰੈਕਟਰ ਓਰੀਜਨਲ ਆ। ਤੇ ਆਹ ਟਾਇਰ ਤੁਹਾਨੂੰ ਪਿੱਛੋਂ ਦਿਖਾਤੇ ਸਾਰੇ ਟਾਇਰ ਇਹਦੇ। ਤੇ ਇੱਕ ਹੈਗਾ 5245, ਉਹ ਵੀ ਤੁਹਾਨੂੰ ਦਿਖਾ ਦੇਣਾ ਟਰੈਕਟਰ 5245। ਤੇ ਆਹ ਫੋਰਡ ਤਾਂ ਆਪਣਾ ਆ ਖੜਾ ਹੀ ਆ, ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਵੀਡੀਓ ਕਈ ਵਾਰਾਂ ਪਾਈ ਆ ਇਹਦੀ। ਤੇ 855, 5245 ਤੇ ਹੁਣ ਇੱਕ 744 ਜਿਹਦੀ ਵੀਡੀਓ ਤੁਹਾਨੂੰ ਕਰਨ ਦੇ ਆ। ਆਹ ਮੈਸੀ ਮਹਾ ਮਹਾਨ ਆ, ਦੇਖ ਲਓ ਟਰੈਕਟਰ ਚੰਗੀ ਤਰ੍ਹਾਂ ਤੁਸੀਂ। ਵੀਡੀਓ ਤਾਂ ਹੀ ਰੋਕੀ ਦੀ ਹੁੰਦੀ ਆ ਵੀ ਕਲੀਅਰ ਟਰੈਕਟਰ ਅਗਲੇ ਨੂੰ ਕੱਲੀ ਕੱਲੀ ਚੀਜ਼ ਦਿਖਾਈ ਦੀ ਆ, ਵੀ ਪਤਾ ਲੱਗ ਜਾਂਦਾ ਦੂਰੋਂ ਕਈ ਨੇ ਭਰਾਵਾਂ ਨੇ ਆਉਣਾ ਹੁੰਦਾ। MRF ਦੇ ਟਾਇਰ ਆ, ਸਾਰਾ ਬਾਡੀ ਦਾ ਟਰੈਕਟਰ ਓਰੀਜਨਲ ਆ। ਇਹ ਮੇਰੇ ਖਿਆਲ 50 ਹਾਰਸ ਪਾਵਰ ਹੋਣਾ, ਇਹ ਵੀ 10 ਜਾਂ 11 ਮਾਡਲ ਆ। ਕਲੀਅਰ ਮੈਂ ਤੁਹਾਨੂੰ ਦੱਸਤਾ ਨੰਬਰ, ਉਹਨਾਂ ਨੂੰ ਫੋਨ ਕਰਕੇ ਤੁਸੀਂ ਪੁੱਛ ਲਿਓ ਸਾਰਾ ਜੋ ਵੀ ਪੁੱਛਣਾ। MRF ਦੇ ਟਾਇਰ ਆ। ਕਿਉਂ ਮੈਂ ਹੁਣ ਪਾਰਟਸ ਤੇ ਇੱਧਰ ਸੀਜ਼ਨ ਕਰਕੇ ਇੱਧਰ ਬਿਜੀ ਹੁੰਨਾ ਤੇ ਟਰੈਕਟਰਾਂ ਦਾ ਜਿਹੜਾ ਭਰਾ ਮੇਰੇ ਨਾਲ ਹੁੰਦਾ, ਇੱਕ ਛੋਟਾ ਬ੍ਰਦਰ ਹੀ ਕਹਿ ਸਕਦੇ ਹੋ ਉਹਨੂੰ, ਤੁਸੀਂ ਸਾਰਾ ਇਹ ਆਪਣਾ ਪੁੱਛ ਲਿਓ। ਮੁੰਡੇ ਦਾ ਨਾਮ ਰਿੰਕੂ ਆ। 7696010006 ਨੰਬਰ ਤੇ ਤੁਸੀਂ ਇਹਨਾਂ ਟਰੈਕਟਰਾਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਆਪਣਾ ਤੁਸੀਂ ਫੋਨ ਕਰਕੇ ਇਹ ਪੁੱਛ ਲਿਓ। ਇਹਦੇ ਵੀ ਹਾਲੇ ਸੀਟ ਦੇ ਗੱਦੇ ਗੁੱਦੇ ਜੇ ਪੈਣ ਵਾਲੇ, ਉਵੇਂ ਜਿਵੇਂ ਆਇਆ ਟਰੈਕਟਰ ਖੜਾ। ਆਹ ਟਰੈਕਟਰ 855, ਪਾਵਰ ਸਟੀਅਰਿੰਗ ਆ ਟਰੈਕਟਰ। ਤੇ ਇਹ ਵੀ ਪਿੱਛੇ 16 ਦੇ ਟਾਇਰਾਂ 'ਚ ਆ ਟਰੈਕਟਰ, ਇਹ ਵੀ ਤੁਸੀਂ ਦੇਖ ਲਓ ਚੰਗੀ ਤਰ੍ਹਾਂ। ਪਿੱਛੇ ਗੁੱਡਈਅਰ ਦੇ ਟਾਇਰ ਆ ਤੇ 16 ਦੇ ਟਾਇਰਾਂ 'ਚ ਪਾਵਰ ਸਟੀਅਰਿੰਗ, 540 ਚੱਕਰ, ਡਬਲ ਕਲੱਚ, ਟੌਪ ਮਾਡਲ ਹੈ ਵੀ। ਆਹ ਤੁਸੀਂ ਦੇਖ ਲਓ, ਡਬਲ ਪੰਪ 'ਚ ਆ ਟਰੈਕਟਰ ਤੇ ਸਾਰਾ ਟਰੈਕਟਰ ਤੁਹਾਨੂੰ ਨਿਗਾਹ ਮਰਾ ਦਾਂ। ਇਹ 13 ਮਾਡਲ ਆ ਟਰੈਕਟਰ, 12 ਜਾਂ ਮੇਰੇ ਖਿਆਲ 13 ਮਾਡਲ ਆ, ਗਰਾਊਂਡ PTO, reverse PTO tractor ਆ। ਤੇ ਇੱਕ ਆ ਛੋਟੀ ਰੇਂਜ ਦੇ ਟਰੈਕਟਰ ਕਈ ਭਰਾਵਾਂ ਨੇ ਦੇਖਣੇ ਆ, ਹਾਲੈਂਡ 4010 ਖੜਾ। ਤੇ ਜਿਵੇਂ ਪਹਿਲਾਂ 4710 ਆਇਆ ਸੀ, 4010 ਆ ਇਹ, ਓਰੀਜਨਲ ਹਾਲੈਂਡ ਦੇ ਵੇਟ ਨਾਲ ਲੱਗੇ ਆ। ਤੇ ਜੇ ਕਿਸੇ ਨੇ ਇਹ ਲੈਣਾ ਛੋਟੀ ਰੇਂਜ ਦਾ, ਜਿਵੇਂ ਟਰਾਲੀਆਂ ਟਰੂਲੀਆਂ ਵਾਸਤੇ ਟਰੈਕਟਰ ਹੁਣ ਭਰਾ ਲੈਣ ਦੇ ਆ, ਤੂੜੀ ਤਾੜੀ ਢੋਣ ਨੂੰ ਲੈਣਾ। ਆਹ ਲਾਈਟਾਂ ਇਹਦੀਆਂ ਨਵੀਆਂ ਮੰਗਾਈਆਂ, ਲਾਈਟਾਂ ਹਲੇ ਨਵੀਆਂ ਲੱਗਣੀਆਂ। ਤੇ ਇਹ ਵੀ ਇੰਜਣ ਗੇਅਰ ਦਾ ਟਰੈਕਟਰ ਬਹੁਤ ਸਾਫ਼ ਆ। ਇਹ ਵੀ ਤੁਸੀਂ ਆਪਣਾ ਕਿਸੇ ਭਰਾ ਨੇ ਛੋਟੀ ਰੇਂਜ ਦਾ ਲੈਣਾ ਟਰੈਕਟਰ, ਇਹ ਦੇਖ ਲਿਓ। ਤੇ ਆ ਜਾਓ, ਤੁਹਾਨੂੰ 744 ਵੀ ਦਿਖਾ ਦਾਂ।
744 ਬਹੁਤ ਸਾਫ਼ ਟਰੈਕਟਰ, ਮੈਨੂੰ ਸਾਰੇ ਟਰੈਕਟਰਾਂ 'ਚ 744 ਬਹੁਤ ਸਾਫ਼ ਲੱਗਿਆ। ਬਾਡੀ ਲਾਈਨ ਦਾ ਸਾਰਾ ਓਰੀਜਨਲ, ਹਾਲੇ ਤੱਕ ਸ਼ੋਅ ਤੇ ਕੋਈ ਪੇਂਟ ਨਹੀਂ ਵੱਜਿਆ ਦੁਬਾਰੇ, ਓਰੀਜਨਲ ਪੇਂਟ ਆ। ਆਹ ਦੇਖ ਲਓ, ਬਾਡੀ ਦਾ ਸਾਰਾ ਓਰੀਜਨਲ ਟਰੈਕਟਰ ਆ। ਤੇ ਇਹ ਸਿੰਪਲ ਸਟੀਅਰਿੰਗ ਆ। ਇਹ ਮੇਰੇ ਖਿਆਲ 2,10,000 ਰੁਪਏ ਦੀ ਰੇਂਜ ਦਾ ਟਰੈਕਟਰ ਆ। ਮੈਨੂੰ ਪੂਰੇ ਰੇਟਾਂ ਦਾ ਨਹੀਂ ਪਤਾ, ਇਸ ਕਰਕੇ ਮੈਂ ਵੀਡੀਓ 'ਚ ਤੁਹਾਨੂੰ ਰੇਟ ਨਹੀਂ ਦੱਸੇ, ਕਿਉਂਕਿ ਕਈ ਵਾਰ ਗਲਤੀ ਲੱਗ ਜਾਂਦੀ ਆ, ਫਿਰ ਉਹ ਬਾਈ ਗੱਲ ਨਾ ਪਤਾ ਕੀ ਆ, ਦੇਣੀ ਆਉਂਦੀ ਆ ਵੀ ਆਹ ਗੱਲ ਹੋਈ ਆ। ਇਸੇ ਕਰਕੇ ਮੈਂ ਥੋੜ੍ਹਾ ਜਿਹਾ ਰੇਟਾਂ ਤੋਂ ਬਚਦਾ, ਮੈਨੂੰ ਯਾਦ ਨਹੀਂ ਰਹਿੰਦੇ ਰੇਟ। ਇੱਧਰ ਕੰਮਾਂ ਕਾਰਾਂ 'ਚ ਮੇਰਾ ਸਪੇਅਰ ਪਾਰਟ 'ਚ ਬਿਜ਼ੀ ਹੁੰਦਾ ਮੈਂ, ਤੇ ਇਸੇ ਕਰਕੇ ਇੱਕ ਬੰਦਾ ਇਸੇ ਕੰਮ ਤੇ ਰੱਖਤਾ ਤੇ ਬ੍ਰਦਰ ਆ ਜਿਹੜਾ ਨਾਲ ਕੰਮ ਕਰਦਾ, ਉਹਨੂੰ ਤੁਸੀਂ ਇਸੇ ਚੀਜ਼ ਬਾਰੇ ਕੋਈ ਵੀ ਟਰੈਕਟਰਾਂ ਰਿਲੇਟਡ ਕੋਈ ਵੀ ਪੁੱਛਣਾ, ਲੈਣਾ, ਦੱਸਣਾ, ਇਸ ਨੰਬਰ ਤੇ ਤੁਹਾਨੂੰ ਵੀਡੀਓ ਜਿਹੜਾ ਬੋਲਿਆ, ਇਹ ਨੰਬਰ ਤੇ ਤੁਸੀਂ ਗੱਲ ਕਰ ਲਿਓ। ਟਰੈਕਟਰ ਸੁੱਕੀਆਂ ਬ੍ਰੇਕਾਂ 'ਚ, ਹੈਵੀ ਟਾਪਾ ਜਿਹੜਾ ਅੱਜ ਕੱਲ੍ਹ ਲਿਫਟ ਹੈਵੀ ਚੱਲਦੀ ਆ, ਹੈਵੀ ਲਿਫਟ, ਸਾਰੀਆਂ ਮੰਗਾਂ ਪੂਰੀਆਂ ਕਰਦਾ ਟਰੈਕਟਰ। ਇੰਜਣ ਗੇਅਰ ਦਾ ਬਹੁਤ ਜ਼ਿਆਦਾ ਸੈੱਟ ਆ ਟਰੈਕਟਰ। ਤੇ ਇਹ ਵੀ 540 ਚੱਕਰਾਂ 'ਚ, ਪਿੱਛੇ 540 ਚੱਕਰ ਦਾ ਸਟਿੱਕਰ ਇਹਦੇ ਲੱਗਾ ਹੋਇਆ। ਤੇ ਹਾਂ, 540 ਚੱਕਰਾਂ 'ਚ ਟਰੈਕਟਰ ਇਹ ਵੀ। ਤੇ ਉੱਪਰੋਂ ਨਿਗਾਹ ਮਰਾਦਾ ਤੁਹਾਨੂੰ ਸਾਰੀ, ਦੇਖ ਲਓ ਟਰੈਕਟਰ। ਤੇ ਕਾਫੀ ਡਿਮਾਂਡ ਸੀ ਭਰਾਵਾਂ ਦੀ ਵੀ ਬਾਹਰ ਦੇ ਨੰਬਰ ਟਰੈਕਟਰਾਂ ਦੀ ਬਾਈ ਜੀ ਵੀਡੀਓ ਕਰਿਓ। ਆ ਸਾਰੇ ਹੁਣ ਇੱਕ 241 ਰਹਿ ਗਿਆ ਵੀਡੀਓ ਕਰਨ ਵਾਲਾ, ਤੇ ਇੱਕ ਦੋ ਟਰੈਕਟਰ ਹੋਰ ਆ, ਉਹਨਾਂ ਦੀ ਵੀ ਤੁਹਾਨੂੰ ਵੀਡੀਓ ਆਪਾਂ ਆਉਣ ਵਾਲੇ ਸਮੇਂ 'ਚ ਕਰ ਦਾਂਗੇ। ਬਲੌਗ ਲੰਬਾ ਨਾ ਹੋਵੇ, ਇਸੇ ਕਰਕੇ ਮੈਂ ਕਿਹਾ ਚਲੋ ਥੋੜ੍ਹੀ ਥੋੜ੍ਹੀ ਕਰਕੇ ਇਨਫੋਰਮੇਸ਼ਨ ਪਾਈ ਜਾਂਦੇ ਆ। ਦੂਰੋਂ ਤੁਹਾਨੂੰ ਸਾਰੇ ਟਰੈਕਟਰ ਦਿਖਾ ਦਈਏ ਦੋਸਤੋ। ਤੇ ਵੀਡੀਓ ਚੰਗੀਆਂ ਲੱਗਦੀਆਂ ਬਾਈ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।